ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। Sarbat Punjabi 03 channel ਦੇਖ ਰਹੇ ਵੀਰਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਅੱਜ ਆਪਾਂ ਪਿੰਡ ਪਹੁੰਚੇ ਹਾਂ ਥਾਂਦੇ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਅੱਜ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਵਛੇਰਾ ਦਿਖਾਉਣ ਜਾ ਰਹੇ ਹਾਂ, ਤੇ ਜੋ ਕਿ ਬਾਈ ਉਹਦੀ ਸਟੱਡ ਸਰਵਿਸ ਓਪਨ ਕਰ ਰਹੇ ਆ, ਤੇ ਬਾਈ ਜੀ ਆਪਣੇ ਨਾਲ ਆ, ਕਰਦੇ ਆ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ Sarbat Punjabi channel ਦਾ।
ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ। ਤੇ ਸਤਿ ਸ਼੍ਰੀ ਅਕਾਲ ਬਾਈ ਤੇਜ, ਹੋਰ ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਬਾਈ ਜਿਹੜਾ ਆਪਾਂ ਵਛੇਰਾ ਅੱਜ ਓਪਨ ਕਰਨ ਲੱਗੇ ਆ, ਤੇ ਕੀ ਡਿਟੇਲ ਆ ਵੀਰੇ ਉਹਦੀ ਤੇ ਕੀ ਨਾਮ ਆ ਉਹਦਾ?
ਹਾਂਜੀ। ਇਹ ਬਾਈ ਜੀ ਛੱਲਾ ਨਾਮ ਆ ਆਪਣੇ ਵਛੇਰੇ ਦਾ।
ਠੀਕ ਹੈ ਜੀ।
ਹਾਂਜੀ, 26 ਮਹੀਨੇ ਉਮਰ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ, ਤੇ ਇਹਦਾ ਜਿਹੜਾ ਪਿਓ ਆ ਸੂਰਜ ਆ, ਜਿਹੜਾ ਮਤਲਬ ਆਪਣੇ ਕੋਲੇ ਆ, ਮਾਮਾ ਜੀ ਹੋਰਾਂ ਕੋਲੇ, ਤੇਜ ਕੋਲੇ, ਕਾਲਾ ਸੀਪਾ, ਮਤਲਬ ਇਹਨਾਂ ਨੇ ਰਲ ਕੇ ਪਾਲਿਆ ਉਹ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹਦੀ ਮਾਂ ਜੀ ਉਹ ਵੀ ਮਤਲਬ ਬਹੁਤ ਵੱਡੀ ਘੋੜੀ ਹੈ ਜੀ, ਉਹ 63 64 ਇੰਚ ਦੀ ਘੋੜੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹਦੀ ਹਾਈਟ ਕਿੰਨੀ ਹੋ ਗਈ ਵੀਰੇ?
ਇਹ 65 ਹੈ ਜੀ।
65 ਹੈ ਜੀ।
ਹਾਂਜੀ।
ਹੋ ਗਿਆ ਦੋ ਦੰਦ ਕਿ ਹਜੇ ਦੋ ਦੰਦ ਨਕੰਦ ਆ ਵੀਰੇ?
ਨਹੀਂ, ਹਜੇ ਨਕੰਦ ਹੀ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਵੀਰੇ ਤੇਜ ਆਪਾਂ ਗੱਡੀ 'ਚ ਗੱਲ ਕਰਦੇ ਸੀ ਇਹਦੀ ਸਾਰੀ ਡਿਟੇਲ ਬਾਰੇ, ਉਹ ਡਿਟੇਲ ਤੁਸੀਂ ਜੇ ਮਾੜੀ ਦੱਸ ਦਿਓ ਸਾਰੀ ਕਿਰਾਂ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ। ਇਹ ਆਏ ਆ ਵਿਸ਼ਵ ਵੀਰੇ, ਆਪਾਂ ਇਹ ਲਿਆ ਸੀ 3 ਕੁ ਮਹੀਨਿਆਂ ਦਾ।
ਠੀਕ ਹੈ ਜੀ।
ਇਹ ਆਪਣਾ ਰਿਸ਼ਤੇਦਾਰ ਹੈ ਇਕਬਾਲ ਸਿੰਘ ਸੰਘਾ, ਪਿੰਡ ਢੁੱਡੀ, ਫਰੀਦਕੋਟ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ, ਉੱਥੋਂ ਉਹਨਾਂ ਦੇ ਘਰੋਂ 3 ਕੁ ਮਹੀਨਿਆਂ ਦਾ ਆਪਾਂ ਇਹ ਖਰੀਦਿਆ ਸੀ।
ਅੱਛਾ ਜੀ।
ਤੇ ਮਤਲਬ ਜਿੱਦੇ ਪਹਿਲੇ ਦਿਨ ਅਸੀਂ ਇਹਨੂੰ ਦੇਖਣ ਗਏ ਤੇ ਦੇਖਣ ਸਾਰ ਹੀ ਮਨ ਨੂੰ ਐਂ ਲੱਗਿਆ ਵੀ ਬਹੁਤ ਚੰਗਾ ਘੋੜਾ ਬਣੂਗਾ ਇਹ।
ਹਾਂਜੀ। ਠੀਕ ਹੈ ਜੀ।
ਤੇ ਬਸ ਉਦੋਂ ਹੀ ਉਹਦੇ ਨਾਲ ਇਕਬਾਲ ਨਾਲ ਪਿਆਰ ਆਪਣਾ। ਤੇ ਇਕਬਾਲ ਨੂੰ ਮੈਂ ਤੇ ਕਾਲੇ ਨੇ ਕਿਹਾ, ਯਾਰ ਵੀ ਬੱਚਾ ਸਾਨੂੰ ਦੇ ਦੇ, ਨਾਲੇ ਇੱਕ ਹੈ ਸਾਡੇ ਘੋੜੇ ਦਾ ਸੂਰਜ ਦਾ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ, ਹੁੰਦਾ ਹੀ ਹੈ।
ਤੇ ਉਹ ਕਹਿੰਦਾ ਪਹਿਲ ਸੋਨੂੰ ਆ, ਬੱਚਾ ਲੈ ਜਾਓ।
ਠੀਕ ਹੈ ਜੀ।
ਤੇ ਬਸ ਚਾਹ ਪੀਂਦੇ ਪੀਂਦੇ 5 ਮਿੰਟ 'ਚ ਆਪਣੀ ਗੱਲਬਾਤ ਹੋ ਗਈ ਤੇ ਲਿਆਂਦਾ।
ਅੱਛਾ ਜੀ।
ਹਾਂਜੀ। ਤੇ ਜਿਹੜੀ ਇਹਦੀ ਬੈਕਗਰਾਉਂਡ ਆ ਜੀ, ਡਿਟੇਲ ਸਾਰੀ, ਇਹਦੀ ਮਾਂ ਵੱਲੋਂ ਤੇ ਪਿਓ ਵੱਲੋਂ ਇਹਦੀਆਂ ਤਾਰਾਂ ਮੈਂਟੂ ਦੇ ਘਰ ਨਾਲ ਜੁੜਦੀਆਂ, ਰੋਡਿਆਂ ਵਾਲੇ ਦੇ ਨਾਲ।
ਠੀਕ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਫਿਰ ਤਾਂ ਆਪਾਂ ਕਹਿ ਸਕਦੇ ਵੀ ਇੱਕ ਬਹੁਤ ਹੀ ਤਕੜੇ ਖਾਨਦਾਨ ਨਾਲ ਤਾਰਾਂ ਜੁੜਦੀਆਂ ਇਹਦੀਆਂ ਬਈ ਹਨਾ।
ਹਾਂਜੀ ਹਾਂਜੀ ਹਾਂਜੀ। ਮਤਲਬ ਮਾਂ ਦੀ ਲਾਈਨ ਵੀ ਮੈਂਟੂ ਦੇ ਘਰੋਂ ਤੁਰਦੀ ਹੈ ਤੇ ਪਿਓ ਦੀ ਲਾਈਨ ਵੀ ਮੈਂਟੂ ਦੇ ਘਰੋਂ ਤੁਰਦੀ ਹੈ।
ਠੀਕ ਹੈ ਜੀ।
ਹਾਂਜੀ, ਪਿਓ ਇਹਦਾ ਹੈਗਾ ਸੂਰਜ, ਤੇ ਸੂਰਜ ਦਾ ਜਿਹੜਾ ਦਾਦਾ ਸੀ ਉਹ ਸੀ ਦਲਸੇਰ ਕਾਕੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਉਹ ਭਲਵਾਨਾਂ ਵਾਲਾ ਦਲਸ਼ੇਰ ਕਰਕੇ।
ਹਾਂਜੀ, ਭਲਵਾਨਾਂ ਵਾਲਾ। ਹਾਂਜੀ।
ਹਾਂਜੀ।
ਤੇ ਦਲਸੇਰ ਕਾਕੀ ਸੀ ਜਿਹੜਾ ਮੈਂਟੂ ਕੋਲੇ ਘੋੜਾ ਸੀ ਅਰਜਨ।
ਠੀਕ ਹੈ ਜੀ।
ਹਾਂਜੀ, ਉਹ ਹਾਂਜੀ ਹਾਂਜੀ, ਘੋੜੇ ਦੀ ਵੀ ਲਾਈਨ ਵੀ ਮੈਂਟੂ ਦੇ ਘਰੋਂ ਤੁਰੀ ਅਰਜਨ ਤੋਂ।
ਫਿਰ ਤਾਂ ਬਹੁਤ ਜ਼ਿਆਦਾ ਚੰਗੀ ਤੇ ਮਜ਼ਬੂਤ ਲਾਈਨ ਦਾ ਆ ਗਿਆ ਨਾ ਬਈ। ਹਾਂਜੀ।
ਤੇ ਜਿਹੜੀ ਇਹਦੀ ਮਾਂ ਹੈਗਾ ਜੀ, ਉਹ ਹੈਗੀ 62 63 ਇੰਚ ਘੋੜੀ, 62 ਪਲੱਸ ਹੈ, ਸ਼ਾਇਦ 63 ਹੋਵੇ।
ਹਾਂਜੀ ਹਾਂਜੀ। ਠੀਕ ਹੈ।
ਠੀਕ
ਤੇ ਉਹ ਵੀ ਮਤਲਬ ਬਰੀਡ ਹੋਈ ਹੈ ਪਿੰਡ ਰੋਡੇ, ਰਣਧੀਰ ਸਿੰਘ ਡੇਅਰੀ ਵਾਲੇ ਵੱਜਦੇ ਆ, ਮਤਲਬ ਵੀ ਚੰਗੀਆਂ ਗਾਈਆਂ, ਚੰਗਾ ਫਾਰਮ ਆ ਉਹਨਾਂ ਦੇ, ਰਣਧੀਰ ਸਿੰਘ ਰੋਡਿਆਂ ਵਾਲੇ, ਉਹਨਾਂ ਦੇ ਘਰ ਦਾ ਜਨਮ ਹੈ ਤੇ ਉਹ ਮਿੰਟੂ ਵਾਲੇ ਵੱਡੇ ਘੋੜੇ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਿਹੜਾ ਵੱਡਾ ਘੋੜਾ ਸੀ।
ਹਾਂਜੀ ਹਾਂਜੀ।
ਤੇ ਇੱਕ ਚੀਜ਼ ਇਹਦੇ ਬੱਚੇ ਨਾਲ ਹੋਰ ਜੁੜਦੀ ਹੈ, ਜਿਹਦਾ ਇਹਦਾ ਪਿਓ ਹੈ ਉਹਦਾ ਨਾਮ ਵੀ ਸੂਰਜ ਹੈ, ਤੇ ਜਿਹੜਾ ਮਿੰਟੂ ਰੋਡਿਆਂ ਵਾਲਾ ਜਿਹੜਾ ਇਹਦਾ ਨਾਨਾ, ਉਹਦਾ ਨਾਮ ਵੀ ਸੂਰਜ ਹੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਕਿ ਆਪਾਂ ਕਹਿ ਸਕਦੇ ਤੀਜੀ ਪੀੜ੍ਹੀ 'ਚ ਮੁੜ ਕੇ ਉਹੀ ਚੀਜ਼ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆ ਜਾਣੀ, ਉਹ ਚੀਜ਼ ਆ ਗਈ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਹਜੇ ਬੱਚਿਆਂ 'ਚ ਸਾਂਵਲਾ ਹਜੇ, ਹਜੇ ਤਾਂ, ਹਾਂਜੀ, ਹਜੇ ਤਾਂ ਨਕਾਂਦਾ ਬਹੁਤ ਕੁਛ ਇਹਨੇ ਕਰਨਾ, ਪਰਮਾਤਮਾ ਉਮਰ ਲੰਮੀ ਕਰੇ ਇਹਦੀ।
ਹਾਂ, ਹਜੇ ਤਾਂ ਬੱਚਾ ਹੀ ਆ ਵੀਰੇ, ਹਨਾ? ਹਾਂਜੀ ਹਾਂਜੀ। ਤੇ ਜਿਹੜੇ ਹਿਸਾਬ ਦਾ ਬੱਚਾ ਬਈ, ਹਾਈਟ ਬਹੁਤ ਸੋਹਣੀ ਕੀਤੀ ਆ, ਹਨਾ?
ਹਾਂਜੀ ਹਾਂਜੀ।
ਤੇ
ਮੈਂ ਤਾਂ ਇਹਨੂੰ ਭਾਂਜੇ ਨੂੰ ਕਿਹਾ ਸੀ, ਮੈਂ ਕਿਹਾ ਸਾਲ ਰੁਕ ਜਾ ਹਜੇ, ਤੇ ਇਹਨੂੰ ਚਾਅ ਥੋੜ੍ਹਾ ਜਿਹਾ, ਕਹਿੰਦਾ ਆਪਾਂ ਓਪਨ ਕਰੀਏ।
ਹਾਂਜੀ ਹਾਂਜੀ। ਚਲੋ ਫਿਰ ਵੀ ਚਾਅ ਹੁੰਦਾ ਇੰਨੇ ਨਾਲ, ਹਨਾ ਜੀ?
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਹਜੇ ਬੱਚਾ ਸਾਲ ਹੋਰ ਮੰਗਦਾ ਗਾ, ਤੇ ਵੀ ਸਾਲ ਰੁਕ ਜਾਓ ਹਜੇ।
ਹਾਂਜੀ ਹਾਂਜੀ। ਹਾਂਜੀ। ਨਹੀਂ, ਊਂ ਤਾਂ ਵੇਖਿਆ ਜਾਵੇ ਏਕਮ ਦੀ ਸੇਵਾ ਬਹੁਤ ਆ ਬਈ, ਹਨਾ?
ਹਾਂਜੀ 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 ਹਾਂਜੀ
ਜਿਵੇਂ ਨਕਾਂਦਾ ਘੋੜਾ ਤੇ ਵੀ ਬੱਚਾ ਤੇ ਘੋੜਾ ਬਣਿਆ ਖੜਾ ਪੂਰਾ,
ਹਾਂਜੀ
ਹਾਂਜੀ ਹਾਂਜੀ।
ਕੋਈ ਉਹਦੇ 'ਚ ਕਮੀ ਨਹੀਂ ਕੋਈ ਕੱਢ ਸਕਦਾ। ਤੇ ਹੁਣ ਫਿਰ ਆਪਾਂ ਓਪਨ ਕਰ ਦਈਏ ਬਈ?
ਦੇਖੋ ਇਹਦਾ ਮਨ ਕਰਦਾ ਕਰ ਦੋ ਬਈ, ਓਪਨ ਕਰਨ ਵਾਸਤੇ
ਕਰ ਦਈਏ ਓਪਨ ਫਿਰ ਏਕਮ?
ਹਾਂਜੀ ਹਾਂਜੀ ਹਾਂਜੀ।
ਸੱਦਿਆ ਤੈਨੂੰ।
ਠੀਕ ਹੈ ਬਾਈ। ਤੇ ਕੀ ਫੀਸ ਵਗੈਰਾ ਰੱਖਣੀ ਹੈ ਬਈ ਉਹਦੀ, ਦੱਸ ਏਕਮ।
ਫੀਸ ਬਈ ਆਪਾਂ 31,000 ਰੱਖਤੀ ਜੀ।
31,000 ਰੁਪਇਆ ਰੱਖਤੀ।
ਹਾਂਜੀ।
ਠੀਕ ਹੈ ਜੀ। ਲਓ ਬਾਈ, 31,000 ਰੁਪਇਆ ਘੋੜੇ ਦੀ ਫੀਸ ਰੱਖਤੀ। ਤੇ ਬਹੁਤ ਹੀ ਸੋਹਣਾ ਵਛੇਰਾ, ਹਜੇ ਘੋੜਾ ਤਾਂ ਉਹਨੂੰ ਕਹਿ ਹੀ ਨਹੀਂ ਸਕਦੇ ਆਪਾਂ, ਬੱਚਾ ਹਜੇ ਨਕੰਦ ਆ, ਹਜੇ ਦੋ ਦੰਦ ਵੀ ਨਹੀਂ ਹੋਇਆ ਤੇ ਉਹਨੇ ਬਹੁਤ ਕੁਝ ਕਰਨਾ ਅੱਗੇ ਜਾ ਕੇ। ਤੇ ਮਾਨ ਤਾਨ ਫਿਰ ਹੋਊਗਾ ਪੂਰਾ ਜਦੋਂ ਕੋਈ ਘੋੜੀ ਮਿਲਾਉਣਾ ਹੋਊ?
ਹਾਂਜੀ ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ। ਤੇ ਇਹ ਤੋਂ ਪਹਿਲਾਂ ਮਿਲਾਤੀਆਂ ਘੋੜੀਆਂ ਕਿ ਨਹੀਂ ਮਿਲਾਈਆਂ ਬਾਈ ਕੋਈ?
ਹਾਂਜੀ, ਇਹ ਤੋਂ ਪਹਿਲਾਂ ਮਤਲਬ ਯਾਰਾਂ ਦੋਸਤ।
ਠੀਕ। ਤੇ ਏਕਮ ਬਾਈ ਮੈਨੂੰ ਐਂ ਦੱਸ ਫਿਰ, ਇਹ ਘੋੜੀਆਂ 'ਚ ਆਉਣ ਦਾ ਸਬੱਬ ਕਿਵੇਂ ਬਣਿਆ, ਕਿ ਪਹਿਲਾਂ ਤੋਂ ਸ਼ੌਂਕ ਸੀ ਕੋਈ? ਤੇ
ਇਹ ਨਹੀਂ, ਬਸ ਬਈ ਪਹਿਲਾਂ ਮਤਲਬ ਡੈਡੀ ਨੇ ਰੱਖੀ ਹੋਈ ਸੀ ਘੋੜੀ।
ਠੀਕ ਹੈ ਜੀ।
ਹਾਂਜੀ, ਉਦੋਂ ਮੈਂ ਛੋਟਾ ਹੁੰਦਾ ਸੀ, ਉਦੋਂ ਸ਼ੌਂਕ ਜਿਹਾ ਹੁੰਦਾ ਸੀ, ਪਰ ਡਰ ਲੱਗਦਾ ਹੁੰਦਾ ਸੀਗਾ ਕੋਲੇ ਜਾਣ ਤੋਂ।
ਅੱਛਾ, ਵੀ ਉਦੋਂ ਛੋਟੇ ਸੀ।
ਹਾਂਜੀ, ਉਦੋਂ ਡੈਡੀ ਨੂੰ ਮਤਲਬ ਸ਼ੌਂਕ ਸੀਗਾ, ਡੈਡੀ ਨੇ ਰੱਖੀ ਹੁੰਦੀ ਸੀ।
ਠੀਕ ਹੈ ਜੀ।
ਉਦੋਂ ਫਿਰ ਮੁੜ ਕੇ ਕੁਛ ਟਾਈਮ ਦਾ ਗੈਪ ਪੈ ਗਿਆ।
ਠੀਕ ਹੈ, ਠੀਕ ਹੈ।
ਮੁੜ ਕੇ ਹੌਲੀ ਹੌਲੀ ਜਿਵੇਂ ਕਿ ਥੋੜ੍ਹਾ ਜਿਹਾ ਆਪਾਂ ਆਏ ਇਸ ਲਾਈਨ 'ਚ ਵਧੇ, ਫਿਰ ਮੈਂ ਮੁੜ ਕੇ ਮਾਮਾ ਜੀ ਕੋਲ ਜਾਣ ਲੱਗ ਗਿਆ, ਤੇਜ ਕੋਲੇ।
ਹਾਂਜੀ ਹਾਂਜੀ। ਠੀਕ ਹੈ।
ਇਹਨਾਂ ਨੇ ਫਿਰ ਮੈਨੂੰ ਘੋੜੀਆਂ ਲੈ ਕੇ ਦਿੱਤੀਆਂ।
ਅੱਛਾ।
ਹਾਂਜੀ, ਫਿਰ ਹੌਲੀ ਹੌਲੀ ਐਂ ਮਤਲਬ ਵੱਧਦੇ ਗਏ, ਸ਼ੌਂਕ ਵੱਧਦਾ ਗਿਆ, ਬਹੁਤ ਵਾਧਾ ਕੀਤਾ ਆਪਾਂ ਨੂੰ ਘੋੜੀਆਂ ਨੇ।
ਤੇ ਵੀ ਸ਼ੌਂਕ ਵੱਧਦਾ ਗਿਆ। ਠੀਕ ਹੈ। ਤੇ ਹੁਣ ਫਿਰ ਘਰ ਦੇ ਪੂਰਾ ਦਿੰਦੇ ਆ ਸਾਥ ਨਾਲ ਬਈ?
ਪੂਰਾ ਫੁੱਲ ਸਾਥ ਦਿੰਦੇ ਆ ਜੀ, ਬਿਲਕੁਲ।
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਇਹ ਵਛੇਰੇ ਦਾ ਫਿਰ ਸਬੱਬ ਕਿਵੇਂ ਬਣਿਆ ਇੱਕ?
ਇਹ ਜੀ ਬਸ ਇੱਕ ਦਿਨ ਮਾਮਾ ਜੀ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਤੈਨੂੰ ਇੱਕ ਗਿਫਟ ਦੇਣਾ ਗਾ। ਮੈਂ ਕਿਹਾ ਜੀ ਦੇ ਦਿਓ।
ਅੱਛਾ। ਅੱਛਾ।
ਤੇ ਇਹਨਾਂ ਨੇ ਆਪਾਂ ਨੂੰ ਛੱਲਾ ਗਿਫਟ ਕਰਤਾ ਜੀ, ਕਹਿੰਦੇ ਵੀ ਤੂੰ ਪਾਲ, ਬਹੁਤ ਚੰਗਾ ਬਣੂਗਾ, ਤੇ ਬਹੁਤ ਚੰਗਾ ਬਣ ਵੀ ਰਿਹਾ ਜੀ।
ਹਾਂ, ਵੈਸੇ ਵੇਖਿਆ ਜਾਵੇ ਬਾਈ ਤੇ ਤੁਹਾਡੀਆਂ ਉਮੀਦਾਂ ਤੇ ਪੂਰਾ ਉਤਰਿਆ ਇਹ ਕੰਮ, ਹਨਾ?
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣਾ ਸੰਭਾਲਿਆ ਘੋੜਾ। ਹਾਂ, ਤੇ ਇੱਕ ਆਪਣੇ ਪਿੰਡ ਦੀ ਲੋਕੇਸ਼ਨ ਕਿਹੜੀ ਪੈ ਜਾਂਦੀ ਤੇ ਫਿਰ ਕਿੱਧਰ ਦੀ ਆਉਣਾ ਹੁੰਦਾ?
ਇਹ ਵੀਰੇ ਮੁਕਤਸਰ ਤੋਂ ਬਿਲਕੁਲ ਨਾਲ ਹੀ ਹੈ ਜੀ, 1 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ, ਜਿਹੜੀ ਮਤਲਬ ਮੁਕਤਸਰ ਤੋਂ ਕੋਟਕਪੂਰੇ ਨੂੰ ਰੋਡ ਜਾਂਦੀ ਹੈ ਜੀ, ਉਹਦੇ ਤੋਂ 1 ਕਿਲੋਮੀਟਰ ਹੀ ਸਾਈਡ ਤੇ ਹੈ ਜੀ।
ਹਾਂ, ਹਾਂਜੀ ਹਾਂਜੀ। ਠੀਕ ਹੈ।
ਹਾਂਜੀ, ਮੁਕਤਸਰ ਆਉਣਾ ਹੋਵੇ ਸਿੱਧੀ ਸੜਕ ਆਉਂਦੀ ਹੈ ਜੀ ਮਤਲਬ ਆਪਣੇ ਘਰਾਂ ਨੂੰ।
ਠੀਕ ਹੈ। ਇੱਕ ਵਾਰੀ ਬਾਈਆਂ ਨੂੰ ਆਪਣੇ ਸਾਰਿਆਂ ਨੂੰ ਨਾ ਆਪਣਾ ਐਡਰੈਸ ਸਮਝਾ ਦਿਓ ਵੀ ਜੇ ਕੋਟਕਪੂਰੇ ਨੂੰ ਆ ਗਏ ਤਾਂ ਕਿੱਥੋਂ ਮੁੜਨਾ, ਬਠਿੰਡੇ ਨੂੰ ਆ ਗਏ ਤਾਂ ਵੀ ਕਿੱਥੋਂ ਮੁੜਨਾ?
ਕੋਟਕਪੂਰੇ ਆਉਣੇ ਆਪਾਂ ਬਸ ਸਿੱਧਾ ਮੁਕਤਸਰ ਦੇ ਮਤਲਬ ਜਦੋਂ ਆਪਾਂ ਕੋਲ ਆ ਗਏ ਜੀ, ਜਿੱਦਾਂ ਬਠਿੰਡੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਵੀ ਉੱਥੋਂ ਸਿੱਧੀ ਸੜਕ ਆਉਂਦੀ ਆਪਣੇ ਪਿੰਡ ਨੂੰ ਜੀ।
ਹਾਂਜੀ ਹਾਂਜੀ, ਠੀਕ ਹੈ,
ਹਾਂਜੀ, ਜੇ ਕੋਟ ਵਾਲੀ ਸਾਈਡ ਤੋਂ ਆਵਾਂਗੇ ਉੱਥੋਂ ਵੀ ਮਤਲਬ ਸੜਕ ਦੇ ਉੱਪਰ ਬੋਰਡ ਲੱਗਿਆ ਹੋਇਆ ਥਾਂਦੇ ਵਾਲੇ ਪਿੰਡ ਦਾ। ਹਾਂਜੀ, ਉਹ ਸਿੱਧੀ ਮਤਲਬ ਆਪਣੇ ਪਿੰਡ ਆ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਮੈਂ ਕੱਟ ਲੂੰਗਾ ਬਾਅਦ ਚ ਉੱਤੇ।
ਹਾਂਜੀ।
ਠੀਕ ਹੈ ਬਾਈ ਜੀ, ਤੇ ਬਾਈਆਂ ਨਾਲ ਕਰ ਲਓ ਕੰਟੈਕਟ। ਬਹੁਤ ਹੀ ਜ਼ਿਆਦਾ ਚੰਗਾ ਤੇ ਸੋਹਣਾ ਵਛੇਰਾ ਬਾਈ, ਤੇ ਇੱਕ ਵਾਰੀ ਜ਼ਰੂਰ ਲੰਘਦੇ ਟੱਪਦੇ ਵਛੇਰਾ ਦੇਖ ਕੇ ਜਾਇਓ ਤੇ ਬਹੁਤ ਹੀ ਸੋਹਣਾ ਵਛੇਰਾ। ਤੇ ਮੀਟਿੰਗ ਲਈ ਬਾਈਆਂ ਨਾਲ ਕਰ ਲਓ ਸੰਪਰਕ। ਦੋਨੇ ਬਾਈਆਂ ਦਾ ਨੰਬਰ ਮੈਂ ਉੱਤੇ ਸਕਰੀਨ ਤੇ ਲਾ ਦਿੰਦਾ, ਤੇ ਇੱਕ ਵਾਰੀ ਬਾਈਆਂ ਨਾਲ ਕੰਟੈਕਟ ਕਰ ਲਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ।